ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Artificial intelligence has entered a new phase. It now produces language with tone, structure, and even confidence. ਇਸ ਪੜਾਅ ਤੇ AI ਨੇ ਭਾਸ਼ਾ ਦੇ ਰੁਖ ਨੂੰ ਪ੍ਰਭਾਵਿਤ ਕਰਤਾ ਹੈ। To explore this moment, I'm joined by Dr. Sarabjot Singh. Doctor Sarabjot Singh ਨੇ 1993 ਤੋਂ AI ਨਾਲ ਕੰਮ ਕਰ ਰਹੇ ਨੇ। ਇਹ ਉਹ ਸਮਾਂ ਸੀ ਜਦੋਂ ਬੰਦਿਆਂ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਨਾਂ ਵੀ ਨਹੀਂ ਸੀ ਸੁਣਿਆ। Dr. Sarabjot Singh completed his PhD in 2000 and taught AI at the University of Warwick. 2012 ਵਿੱਚ ਭਾਰਤ ਵਾਪਸ ਆ ਕੇ ਉਹਨਾਂ ਨੇ ਤਤਰਸ ਦੀ ਸਥਾਪਨਾ ਕੀਤੀ। US startups ਅਤੇ ਵੱਡੀ ਕੰਪਨੀਆਂ ਲਈ AI systems ਬਣਾਏ ਅਤੇ ਸਬੁੱਧ ਫਾਊਂਡੇਸ਼ਨ ਰਾਹੀਂ ਹਰ ਸਾਲ ਸੈਂਕੜੇ ਵਿਦਿਆਰਥੀਆਂ ਨੂੰ ਮੁਫਤ ਸਿਖਲਾਈ ਵੀ ਦਿੱਤੀ। ਅੱਜ ਦੀ ਗੱਲਬਾਤ ਉਸ ਵਿਸ਼ਾ ਬਾਰੇ ਹੈ ਜਦੋਂ ਹੁਣ ਮਸ਼ੀਨਾਂ ਧਾਰਮਿਕ ਭਾਸ਼ਾ, ਇੱਥੋਂ ਤੱਕ ਕਿ ਨਕਲੀ ਬਾਣੀ ਵੀ ਬਣਾਉਣ ਲੱਗ ਪੈਂਦੀਆਂ ਹਨ। ਡਾਕਟਰ ਸਾਹਿਬ, ਨਿੱਘਾ ਜੀ ਆਇਆਂ ਨੂੰ ਐਂਡ ਧੰਨਵਾਦ ਤੁਹਾਡੇ ਟਾਈਮ ਦਾ। ਸੋ ਮੇਰਾ ਪਹਿਲਾ ਸਵਾਲ ਬੜਾ ਬੁਨਿਆਦੀ ਹੈਗਾ ਕਿ you entered AI when it was a system driven society, logic C, rule based ਕੰਮ ਹੋ ਰਿਹਾ ਸੀ, ਤੇ ਅੱਜ ਜਿਹੜੇ ਲੈਂਗੁਏਜ ਜਨਰੇਟਿੰਗ ਮਾਡਲਸ ਆਏ ਨੇ, ਉਹ ਕਿਸ ਤਰ੍ਹਾਂ ਕੰਮ ਕਰ ਰਹੇ ਨੇ ਤੇ ਉਹ ਕਿਸ ਤਰ੍ਹਾਂ ਸੰਵੇਦਨਸ਼ੀਲ ਨੇ?
ਸ਼ੋਰ ਵੀਰ ਜੀ, ਇਹ ਜਿਹੜੇ ਮਾਡਲਸ ਹੈਗੇ ਨੇ, essentially they are probabilistic models. ਤੇ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀ ਇਸ ਏਰੀਆ ਵਿੱਚ, ਤੇ ਉਸ ਨੂੰ ਅਸੀਂ ਨੈਰੋ AI ਕਹਿੰਦੇ ਸੀਗੇ, ਜਿੱਥੇ ਇੱਕ ਪ੍ਰੋਬਲਮ ਨੂੰ ਲੈ ਕੇ ਉਹਦੇ ਵਾਸਤੇ ਮਾਡਲ ਬਣਦਾ ਸੀਗਾ। ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਤੁਸੀਂ ਬੈਂਕ ਵਿੱਚ ਲੋਨ ਵਾਸਤੇ ਅਪਲਾਈ ਕਰਦੇ ਹੋ, ਤੇ ਜਿਹੜਾ ਕੰਮ ਰਿਸਕ ਅਸੈਸਰਸ ਕਰਦੇ ਸੀ ਉਸ ਵੇਲੇ, ਰਿਸਕ ਮਾਡਲਰਸ ਕਰਦੇ ਸੀ ਟੂ ਪ੍ਰੈਡਿਕਟ ਕਿ ਤੁਸੀਂ ਉਹ ਲੋਨ ਵਾਪਸ ਕਰ ਸਕੋਗੇ ਕਿ ਨਹੀਂ ਕਰ ਸਕੋਗੇ, ਉਹ ਇੱਕ ਬੜਾ ਨੈਰੋ ਫੀਲਡ ਹੈਗਾ। ਉਹਦੇ ਵਾਸਤੇ ਅਸੀਂ ਮਾਡਲਸ ਬਣਾਉਂਦੇ ਸੀਗੇ ਡੇਟਾ ਕਲੈਕਟ ਕਰਕੇ, ਕਿਉਂਕਿ ਮਸ਼ੀਨ ਲਰਨਿੰਗ ਉਸੇ ਤਰ੍ਹਾਂ ਹੁੰਦੀ ਹੈ ਜਿਸ ਤਰ੍ਹਾਂ ਹਿਊਮਨਸ ਲਰਨ ਕਰਦੇ ਨੇ। ਅਸੀਂ ਵੀ ਐਕਸਪੀਰੀਐਂਸਸ ਦੇ ਥਰੂ ਲਰਨ ਕਰਦੇ ਹਾਂ, ਹੈਨਾ? ਸੋ ਜਿਹੜੇ ਐਕਸਪੀਰੀਐਂਸਸ ਸਾਨੂੰ ਫਿਜ਼ੀਕਲ ਵਰਲਡ ਵਿੱਚ ਮਿਲਦੇ ਨੇ, ਉਹੀ ਐਕਸਪੀਰੀਐਂਸਸ ਅਸੀਂ ਮਸ਼ੀਨਸ ਨੂੰ ਦਿੰਦੇ ਹਾਂ ਡੇਟਾ ਦੇ ਰਾਹੀਂ, ਡਿਜੀਟਲ ਡੇਟਾ ਦੇ ਰਾਹੀਂ। ਸੋ ਹੁਣ ਕੀ ਹੋਇਆ ਕਿ ਨੈਚੁਰਲ ਲੈਂਗੁਏਜ ਜਿਸ ਨੂੰ ਕਹਿੰਦੇ ਆ, ਜਿਹੜਾ ਲੈਂਗੁਏਜ ਅਸੀਂ ਹਿਊਮਨਸ ਨੇ ਡਿਵੈਲਪ ਕੀਤਾ ਹੈ ਹਿਊਮਨ ਟੂ ਹਿਊਮਨ ਕਮਿਊਨੀਕੇਸ਼ਨ ਵਾਸਤੇ, ਉਹ ਲੈਂਗੁਏਜ ਕੰਪਿਊਟਰਸ ਸਮਝ ਨਹੀਂ ਸਕਦੇ ਸੀਗੇ। ਇਸੇ ਵਾਸਤੇ ਅਸੀਂ ਕੰਪਿਊਟਰ ਲੈਂਗੁਏਜਸ ਡਿਵੈਲਪ ਕੀਤੇ, ਜਿਸ ਤਰ੍ਹਾਂ ਪਾਈਥਨ ਹੈਗਾ, ਅੱਜ ਕੱਲ੍ਹ ਬੜਾ ਬੋਲਬਾਲਾ ਹੈ ਪਾਈਥਨ ਦਾ, ਜਾਂ ਸੀ ਲੈਂਗੁਏਜ ਹੈਗਾ। ਤੇ ਜਿਨ੍ਹਾਂ ਨੂੰ ਉਹ ਲੈਂਗੁਏਜ ਆਉਂਦਾ ਸੀਗਾ, ਉਹ ਕੰਪਿਊਟਰਸ ਦੇ ਨਾਲ ਗੱਲ ਕਰ ਸਕਦੇ ਸੀਗੇ, ਉਹਨਾਂ ਨੂੰ ਇਨਸਟਰਕਸ਼ਨਸ ਦੇ ਸਕਦੇ ਸੀ। ਹੁਣ ਕੀ ਹੋਇਆ ਕਿ ਮਸ਼ੀਨ ਲਰਨਿੰਗ ਪਿਛਲੇ, ਤੁਸੀਂ ਕਹਿ ਸਕਦੇ ਹੋ, 5-6 ਸਾਲਾਂ ਵਿੱਚ ਇੰਨੀ ਤਰੱਕੀ ਕੀਤੀ ਉਸਨੇ ਕਿ ਲੈਂਗੁਏਜ ਕਨਵਰਸੇਸ਼ਨਸ ਤੁਸੀਂ ਹੁਣ ਕਰ ਸਕਦੇ ਹੋ ਕੰਪਿਊਟਰਸ ਦੇ ਨਾਲ। ਤੇ ਉਹ ਕਿਸ ਤਰ੍ਹਾਂ ਹੋ ਰਿਹਾ ਹੈ? ਬੇਸਿਕਲੀ ਅਗਰ ਤੁਸੀਂ ਸੋਚੋ ਕਿ ਤੁਸੀਂ ਮੈਨੂੰ ਕੁਐਸਚਨ ਪੁੱਛਿਆ, ਉਹ ਇੱਕ ਸੀਕੁਐਂਸ ਆਫ ਵਰਡਸ ਹੈਗਾ। ਉਹ ਸੀਕੁਐਂਸ ਆਫ ਵਰਡਸ ਨੂੰ ਇਨਪੁਟ ਜਦੋਂ ਅਸੀਂ ਦਿੰਦੇ ਹਾਂ ਇਨਟੂ ਅ ਪ੍ਰੋਬੇਬਿਲਿਸਟਿਕ ਮਾਡਲ, ਉਹ ਪ੍ਰਿਡਿਕਟ ਕਰਦਾ ਹੈ ਅਗਲਾ ਸ਼ਬਦ ਕੀ ਹੋਏਗਾ। ਰਾਈਟ? ਸੋ ਜਦੋਂ ਉਹ ਪ੍ਰਿਡਿਕਟ ਕਰਦਾ ਹੈ ਕਿ ਅਗਲਾ ਸ਼ਬਦ ਇਹ ਹੋਏਗਾ, ਫਿਰ ਉਹਦੇ ਬਾਅਦ ਫਿਰ ਉਸ ਸ਼ਬਦ ਨੂੰ ਉਹ ਅਟੈਚ ਕਰ ਦਿੰਦਾ ਹੈ ਜਿਹੜੇ ਤੁਹਾਡਾ ਕੁਐਸਚਨ ਹੈਗਾ, ਤੇ ਉਸ ਨੂੰ ਫਿਰ ਉਸੇ ਮਾਡਲ ਵਿੱਚ ਪਾ ਕੇ ਸੈਕੰਡ ਵਰਡ ਪ੍ਰਿਡਿਕਟ ਕਰਦਾ ਹੈ। ਸੋ ਇਸੇ ਤਰ੍ਹਾਂ ਇੱਕ ਇੱਕ ਵਰਡ ਪ੍ਰਿਡਿਕਟ ਕਰਕੇ ਨਾ, ਜਿਸ ਤਰ੍ਹਾਂ ਪ੍ਰਿਡਿਕਟਿਵ ਟੈਕਸਟ ਹੁੰਦਾ ਸੀਗਾ ਸਾਡੇ ਮੋਬਾਈਲ ਫੋਨਸ ਤੇ, ਉਸੇ ਤਰ੍ਹਾਂ ਇਹ ਕੰਮ ਕਰ ਰਿਹਾ। But you would have seen that these predictive models have got a lot better. The reason why they have got better is we have better hardware today. GPUs ਕਹਿੰਦੇ ਨੇ ਜਿਨ੍ਹਾਂ ਨੂੰ, graphical processing units, they have become the basis of AI. There's a lot more data that is available digitally. Internet ਨੇ ਸਾਰਾ ਕੰਟੈਂਟ ਜਿਹੜਾ ਹੈਗਾ ਅਵੇਲੇਬਲ ਕਰ ਦਿੱਤਾ ਹੈ।
Corpus available ਹੈਗਾ।
ਕਾਰਪਸ ਅਵੇਲੇਬਲ ਹੋ ਗਿਆ, ਹਾਰਡਵੇਅਰ ਅਵੇਲੇਬਲ ਹੋ ਗਿਆ।
Corpus available ਹੈਗਾ।
ਤੇ ਰਿਸਰਚ ਤਾਂ ਇਨਫੈਕਟ 1950s ਤੋਂ ਸ਼ੁਰੂ ਹੈਗਾ ਮਸ਼ੀਨ ਲਰਨਿੰਗ ਦਾ ਤੇ AI ਦਾ। ਸੋ ਉਸ ਦੌਰਾਨ ਜਿਹੜੇ ਵੀ ਮਾਡਲਸ ਡਿਵੈਲਪ ਹੋਏ ਨੇ, ਐਂਡ ਮੋਰ ਰੀਸੈਂਟਲੀ ਇੱਕ ਮਾਡਲ ਡਿਵੈਲਪ ਹੋਇਆ, ਨਿਊਰਲ ਮਾਡਲ, ਜਿਹੜੇ ਸਾਡੇ ਬ੍ਰੇਨ ਨੂੰ ਮਾਡਲ ਕਰਦਾ ਹੈਗਾ, ਕਾਲਡ ਟਰਾਂਸਫਾਰਮਰਸ। ਸੋ ਇਹ ਟਰਾਂਸਫਾਰਮਰ ਮਾਡਲਸ ਜਿਹੜੇ ਹੈਗੇ ਨੇ, ਉਹ ਟ੍ਰੇਨ ਹੁੰਦੇ ਨੇ ਇਸ ਡਿਜੀਟਲ ਡੇਟਾ ਤੇ ਔਨ GPU systems. ਪਰ ਉਹ ਬੇਸਿਕਲੀ ਕੀ ਕਰ ਰਿਹਾ ਹੈ? It's predicting the next word. So given a sequence of words, it says ਅਗਲਾ ਸ਼ਬਦ ਕਿਹੜਾ ਹੋਏਗਾ, ਉਹ ਡਿਵੈਲਪ ਕਰ ਰਿਹਾ।
ਉਹ ਡਿਵੈਲਪ ਕਰ ਰਿਹਾ। ਹੁਣ ਗੱਲ ਇੱਥੇ ਆ ਰਹੀ ਹੈ ਕਿ ਅਸੀਂ ਤਾਂ ਦੇਖ ਰਹੇ ਹਾਂ ਕਿ ਨਾਓ AI generated versus. ਅਸੀਂ ਆਪ ਹੁਣ ਪਿੱਛੇ ਵੇਖਿਆ, ਤੁਸੀਂ ਵੀ ਸਾਡੇ ਨਾਲ ਇਸ ਗੱਲ ਦੀ ਅਸੀਂ ਸਾਂਝ ਪਾਈ ਕਿ ਕਿਸ ਤਰ੍ਹਾਂ ਇਹ ਨਾਓ ਉਹ ਬਿਲਕੁਲ ਗੁਰਬਾਣੀ ਵਾਂਗ ਹੀ ਲੱਗਦੇ ਨੇ। ਇਹ ਬਾਕਾਇਦਾ ਹੁਣ gptmodels ਆਏ ਹੋਏ ਨੇ, ਜਿਨ੍ਹਾਂ ਦੇ ਨਾਲ ਕਿਸੇ ਨਾਲ ਸਿੱਖ ਲੱਗਿਆ ਹੈ, ਕਿਸੇ ਨਾਲ ਖਾਲਸਾ ਲੱਗਿਆ ਹੈ।
ਬਿਲਕੁਲ ਜੀ।
ਤੇ ਉੱਥੋਂ ਐਸੀ ਜਿਹਨੂੰ ਮੈਂ ਨਕਲੀ ਬਾਣੀ ਕਹਾਂਗਾ, ਨਕਲੀ ਬਾਣੀ ਹੀ ਹੈ, ਜਿਹੜੀ ਬਾਣੀ ਐਗਜ਼ਿਸਟ ਹੀ ਨਹੀਂ ਕਰਦੀ। ਉਹ ਇੱਕ ਪ੍ਰੌਂਪਟ ਦਿੱਤਾ ਕਿ ਮੈਂ ਫਰਜ਼ ਕਰੋ ਮੈਂ ਇੱਥੇ ਪ੍ਰੌਂਪਟ ਦਿੱਤਾ ਕਿ ਨਿਰਗੁਣ ਸਰਗੁਣ ਦੇ ਉੱਤੇ ਮੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਬਾਣੀ ਦਿਓ ਜਾਂ ਮੈਨੂੰ ਉਹ ਬਾਣੀ ਦਿਓ ਜਿਸ ਵਿੱਚ ਡਿਵਿਨਿਟੀ ਦੀ ਓਮਨੀ ਪ੍ਰੈਜ਼ੈਂਸ ਦੇ ਬਾਰੇ ਮੈਨੂੰ ਗਿਆਨ ਮਿਲੇ ਗੁਰੂ ਗ੍ਰੰਥ ਸਾਹਿਬ ਚੋਂ, ਬਿਲਕੁਲ ਬਾਕਾਇਦਾ ਹੈ। ਲੇਕਿਨ ਜਦੋਂ ਉਹਨਾਂ ਨੇ ਦਿੱਤੀ ਤੇ ਉਸ ਵਿੱਚ ਕਈ ਜਗ੍ਹਾ ਤੇ ਖੈਰ ਅੱਖਰੀ ਗਲਤੀਆਂ ਆਈਆਂ, ਉਹ ਤੇ ਇੱਕ ਪਾਸੇ, ਕਈ ਜਗ੍ਹਾ ਉਹਨੇ ਇਨਵੈਂਟ ਕਰਕੇ ਦੇ ਦਿੱਤਾ। ਇਹ ਕਿਸ ਤਰ੍ਹਾਂ ਹੋ ਰਿਹਾ? ਇਹ ਕਿਹੜੇ ਪ੍ਰੋਸੈਸਸ ਇਸ ਨੂੰ ਡਰਾਈਵ ਕਰ ਰਹੇ ਨੇ?
ਕਿਉਂਕਿ ਹੋਇਆ ਕੀ ਹੈਗਾ ਕਿ ਹੁਣ ਇਹ ਜਿਹੜੇ AI ਦੇ ਮਾਡਲਸ ਹੈਗੇ ਨੇ, ਉਹ ਸਭੀ ਨੂੰ ਅਵੇਲੇਬਲ ਹੋ ਗਏ ਨੇ ਵੈਰੀ ਚੀਪਲੀ, ਤੇ ਜਿਨ੍ਹਾਂ ਨੂੰ AI ਬਾਰੇ ਪਤਾ ਹੀ ਨਹੀਂ ਹੈ, ਉਹ ਵੀ ਇਹਨਾਂ ਨੂੰ ਯੂਜ਼ ਕਰ ਰਹੇ ਨੇ। ਹੁਣ ਮੈਂ ਤੁਹਾਨੂੰ ਦੱਸਿਆ ਕਿ ਇਹ ਮਾਡਲਸ ਹੈਗੇ ਨੇ ਪ੍ਰੋਬੇਬਿਲਿਸਟਿਕ ਮਾਡਲਸ, ਇਹ ਡੇਟਾ ਜਨਰੇਟ ਕਰਦੇ ਨੇ।
ਵਰਡਸ ਤੁਸੀਂ ਉਹਨਾਂ ਨੂੰ ਦਿਓਗੇ, ਕੁਐਸਚਨ ਪੁੱਛੋਗੇ, ਉਹਦੇ ਬਾਅਦ ਉਹਨਾਂ ਨੇ ਵਰਡਸ ਜਨਰੇਟ ਕਰਕੇ ਤੁਹਾਨੂੰ ਵਾਪਸ ਦੇਣੇ ਨੇ। ਸੋ ਸਾਨੂੰ ਕੀ ਚਾਹੀਦਾ ਹੈ? ਸਾਨੂੰ ਚਾਹੀਦੇ ਨੇ ਮਾਡਲਸ ਜਿਹੜੇ ਗੁਰਬਾਣੀ ਨੂੰ ਸਮਝਣ ਤੇ ਐਕਚੁਅਲ ਤੁਕਾਂ ਨੂੰ ਰਿਟਰੀਵ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਸਾਨੂੰ ਪ੍ਰੈਜ਼ੈਂਟ ਕਰਨ। ਇਹ ਤਾਂ ਇਹਨਾਂ ਦੀ ਫਿਤਰਤ ਹੀ ਨਹੀਂ ਹੈ ਇਹਨਾਂ models the. These are generative models. ਅਗਰ ਉਹ ਇਮੇਜ ਬਣਾਉਣਗੇ, ਉਹ ਵੀ ਉਹ ਆਪਣੇ ਜਿਹੜੇ ਸਿੱਖੇ ਹੋਏ ਪ੍ਰੋਬੇਬਿਲਿਟੀਜ਼ ਹੈਗੇ ਨੇ, ਉਸ ਦੇ ਬੇਸਿਸ ਤੇ ਇਮੇਜਸ ਬਣਾਉਣਗੇ। ਅਗਰ ਟੈਕਸਟ ਕ੍ਰੀਏਟ ਕਰਨਗੇ, ਉਹ ਵੀ ਆਪਣੀ ਪ੍ਰੋਬੇਬਿਲਿਸਟਿਕ ਮਾਡਲ ਦੇ ਬੇਸਿਸ ਤੇ, ਉਹਨਾਂ ਦੇ ਆਧਾਰ ਤੇ ਇਹ ਟੈਕਸਟ ਜਨਰੇਟ ਕਰਨਗੇ। ਸੋ ਅਗਰ ਅਸੀਂ ਸੋਚ ਰਹੇ ਹਾਂ ਕਿ ਇਹਨਾਂ ਮਾਡਲਸ ਨੂੰ ਯੂਜ਼ ਕਰਕੇ ਸਾਨੂੰ ਗੁਰਬਾਣੀ ਨਾਲ ਮੌਕਾ ਮਿਲੇਗਾ ਜੁੜਨ ਦਾ, ਉਹ ਤਾਂ ਸਹੀ ਨਹੀਂ ਹੈ।
ਉਹ ਤੇ ਬਾਣੀ ਹੈ ਹੀ ਨਹੀਂ ਨਾ ਜੀ।
ਬਾਣੀ ਬਣਾ ਰਹੇ ਨੇ ਨਾ, ਆਪਣੀ ਬਾਣੀ ਬਣਾ ਰਹੇ ਨੇ। ਸੋ ਇਹ ਤਾਂ ਬਾਣੀ ਹੈ ਹੀ ਨਹੀਂ।
ਬਾਣੀ ਹੈ ਹੀ ਨਹੀਂ।
ਬਿਲਕੁਲ ਬਿਲਕੁਲ।
ਤੇ ਜਿਹੜੇ ਇਹ ਮਹਾਂਪੁਰਖ ਜਿਹੜੇ ਇਹ ਕੰਮ ਕਰਦੇ ਪਏ ਨੇ, ਉਹ ਨਾਂ ਵੀ ਸਿੱਖ ਵਰਤ ਰਹੇ ਨੇ ਤੇ ਜਦ ਅਸੀਂ ਰਿਸਰਚ ਥੋੜ੍ਹੀ ਬਹੁਤ ਕੀਤੀ ਤੇ ਪਤਾ ਲੱਗਿਆ ਉਹ ਹੈ ਵੀ ਪੱਗਬੰਦ ਸਿੱਖ, ਔਰ ਅੰਦਰੋਂ ਉਹਨਾਂ ਦਾ ਕਿੰਨਾ ਗਿਆਨ ਹੈਗਾ, ਅਸੀਂ ਨਹੀਂ ਕੁਝ ਕਹਿ ਸਕਦੇ। ਤੇ ਇਹ ਤੇ ਫਿਰ ਉਹ ਇੱਕ ਲੈਂਡਮਾਈਨ ਵਿਛਾ ਦਿੱਤੀ ਉਹਨਾਂ ਨੇ।
ਬਿਲਕੁਲ। ਤੇ you know ਹੁਣ ਖਾਲਸਾ GPT ਜਾਂ ਸਿੱਖ GPT ਅਗਰ ਨਾਂ ਰੱਖੋਗੇ ਤਾਂ ਲੋਕਾਂ ਨੂੰ ਲੱਗੇਗਾ ਕਿ ਇਹ ਕੁਝ ਇਸ ਦਾ ਆਧਾਰ ਹੋਏਗਾ ਸਿੱਖੀ ਵਿੱਚ। ਇਹ ਐਕਚੁਅਲੀ ਯੂਜ਼ ਕਰ ਰਹੇ ਨੇ ਉਹੀ ਫੰਡਾਮੈਂਟਲ ਜਿਹੜੇ ਫਾਊਂਡੇਸ਼ਨਲ ਮਾਡਲਸ ਹੈਗੇ ਨੇ।
ਇੰਟਰਫੇਸ ਉਹੀ ਹੈਗਾ।
ਹਾਂਜੀ, ਚੈਟ GPT ਵਾਲੇ ਹੀ ਮਾਡਲਸ ਯੂਜ਼ ਕਰ ਰਹੇ ਨੇ, ਜੈਮਿਨਾਈ ਯੂਜ਼ ਕਰ ਰਹੇ ਨੇ, ਡੀਪਸੀਕ ਯੂਜ਼ ਕਰ ਰਹੇ ਨੇ। ਤੇ ਉਹਨਾਂ ਨੂੰ ਅਸੀਂ ਵੀ ਵਰਤਿਆ ਹੋਇਆ ਤੇ ਅਸੀਂ ਵੇਖਿਆ ਕਿ ਇਹ ਪ੍ਰੋਬਲਮਸ ਹੈਗੀਆਂ ਨੇ। ਸੋ ਕੋਈ ਇਹਦੇ ਵਿੱਚ ਕੋਈ ਐਡੀਸ਼ਨਲ ਕੁਝ ਉਹਨਾਂ ਨੇ ਕ੍ਰੀਏਟ ਨਹੀਂ ਕੀਤਾ ਆਪਣੇ ਪਾਸੋਂ, ਇਹ ਖਾਲਸਾ GPT ਜਾਂ ਸਿੱਖ GPT ਨੇ।
ਤੇ ਅਗਰ ਇਹਨੂੰ ਇਸ ਤਰ੍ਹਾਂ ਕਿਹਾ ਜਾਵੇ ਕਿ ਇਹ ਇੱਕ ਇਮੀਟੇਸ਼ਨ ਹੋਈ ਹੈ, ਇਮੀਟੇਸ਼ਨ ਵੀ ਕੀ ਹੋਈ ਹੈ ਕਿ ਤੁਹਾਡੇ ਕੋਲ ਇੱਕ ਮਾਡਲ ਪਿਆ ਹੈਗਾ, ਤੁਸੀਂ ਉਹਨੂੰ, ਮੈਂ ਹੁਣ ਥੋੜ੍ਹਾ ਸਖਤ ਲਫ਼ਜ਼ ਤੇ ਯੂਜ਼ ਕਰਾਂਗਾ because ਇੱਥੇ ਸਿੱਖੀ ਦੀ ਗੱਲ ਆ ਰਹੀ ਹੈ। ਉਸ ਨੂੰ ਚੋਰੀ ਕੀਤਾ, ਉਸ ਨੂੰ ਚੋਰੀ ਕਰਕੇ ਉਸੀ ਮਾਡਲ ਦੇ ਨਾਂ ਦੇ ਅੱਗੇ ਤੁਸੀਂ ਸਿੱਖ ਲਗਾ ਦਿੱਤਾ ਔਰ ਉਸ ਨੂੰ ਉਸ ਦੇ ਬ੍ਰਾਂਡ ਹੇਠ ਅੱਗੇ ਮਾਰਕੀਟ ਵਿੱਚ ਫਲੋਟ ਕਰ ਦਿੱਤਾ। Now AI removes barriers between creation and delivery. ਕੋਈ ਬੈਰੀਅਰ ਨਹੀਂ ਰਹਿ ਜਾਂਦਾ। ਜਦੋਂ ਹਰ ਵਿਅਕਤੀ ਹੁਣ ਇਹ ਬਾਣੀ ਵਰਗੀ ਰਚਨਾਵਾਂ ਨੂੰ ਕ੍ਰੀਏਟ ਕਰਨ ਦੀ ਸਮਰੱਥਾ ਰੱਖਦਾ ਹੈ, ਤੇ ਫਿਰ ਇਹ ਤੇ ਫਿਰ ਬਾਣੀ ਦਾ ਕੀ ਹੋਏਗਾ?
ਸਾਡੀ ਪ੍ਰੋਬਲਮਸ ਵਧਣਗੀਆਂ, ਕਿਉਂਕਿ ਆਲਰੇਡੀ ਸਾਨੂੰ ਹੀ ਦੱਸਿਆ ਜਾ ਰਿਹਾ ਹੈ ਕਿ ਸਾਡੀ ਬਾਣੀ ਕੀ ਕਹਿੰਦੀ ਹੈ, ਤੇ ਸਾਡੇ ਕੌਮ ਦੇ ਜਿਹੜੇ ਬੱਚੇ ਹੈਗੇ ਨੇ, ਬਾਣੀ ਤੋਂ ਦੂਰ ਹੋ ਰਹੇ ਨੇ। ਸੋ ਇਸ ਸਿਚੁਏਸ਼ਨ ਵਿੱਚ ਇਹ ਜਿਹੜੀ AI ਹੈਗੀ ਹੈ, ਉਹ ਉਹੀ ਕੰਮ ਕਰੇਗੀ ਜਿੱਥੇ ਹਿਸਟੋਰੀਕਲੀ ਮਹੰਤਾਂ ਨੇ ਕੀਤਾ।
ਵਾਹ ਰੇ ਵਾਹ!
ਕਿ ਸਾਨੂੰ ਗੁੰਮਰਾਹ ਕਰਨਗੇ। ਤੇ ਬੱਚਿਆਂ ਨੂੰ ਸਾਨੂੰ ਤਾਂ ਇਹ ਸਿਖਾਉਣਾ ਚਾਹੀਦਾ ਕਿ ਬਾਣੀ ਨਾਲ ਜੁੜਨਾ ਕਿਸ ਤਰ੍ਹਾਂ। AI ਨੂੰ ਇਸਤੇਮਾਲ ਕਰਕੇ ਅਸੀਂ ਬੱਚਿਆਂ ਨੂੰ ਵਿਖਾਈਏ ਕਿ ਜ਼ਿੰਦਗੀ ਵਿੱਚ ਤੁਸੀਂ ਬਾਣੀ ਨੂੰ ਜੀ ਕਿਸ ਤਰ੍ਹਾਂ ਸਕਦੇ ਹੋ। ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਅਸੀਂ ਸਟੋਰੀਜ਼ ਬਣਾ ਰਹੇ ਹਾਂ ਬੱਚਿਆਂ ਵਾਸਤੇ, ਜਿਹਦੇ ਵਿੱਚ ਅਸੀਂ AI ਨੂੰ ਇਸਤੇਮਾਲ ਕਰ ਰਹੇ ਹਾਂ ਇਮੇਜਸ ਜਨਰੇਟ ਕਰਨ ਵਾਸਤੇ, ਪਰ ਉੱਥੇ ਅਸੀਂ ਬੜੇ ਕੇਅਰਫੁਲ ਹੋ ਰਹੇ ਹਾਂ ਕਿ ਜਿਹੜੀ ਇਮੇਜਰੀ ਵੀ ਹੈਗੀ ਹੈ, ਸਿੱਖੀ ਸਰੂਪ ਉਹਦੇ ਵਿੱਚ ਸਹੀ ਤਰੀਕੇ ਨਾਲ ਵਿਖਾਇਆ ਜਾਏ। ਜਿਹੜੇ ਸਟੋਰੀਜ਼ ਹੈਗੇ ਨੇ, ਬੱਚਿਆਂ ਨੂੰ ਅਸੀਂ ਸਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਤੁਸੀਂ ਗੁਰੂ ਦੇ ਦਿੱਤੇ ਰਾਹ ਤੇ ਚੱਲ ਸਕਦੇ ਹੋ। ਜਦੋਂ ਬਾਣੀ ਇਨਕਲੂਡ ਕਰਨ ਦੀ ਗੱਲ ਆਉਂਦੀ ਹੈ ਤਾਂ ਉੱਥੇ ਅਸੀਂ ਆਪਣਾ ਕੰਮ ਕਰਦੇ ਹਾਂ। ਗੁਰੂ ਸਾਹਿਬ ਤੋਂ ਸ਼ਬਦ ਚੁਣ ਕੇ ਅਸੀਂ ਸਟੋਰੀਜ਼ ਵਿੱਚ ਪਾ ਕੇ ਉਹਨਾਂ ਨੂੰ ਉਹ ਸਟੋਰੀਜ਼ ਡਿਲੀਵਰ ਕਰਦੇ ਹਾਂ। So AI can be used as a very powerful tool to connect children.
ਪਰ ਡਾਕਟਰ ਸਾਹਿਬ, ਇਹ ਗੱਲ ਹਰ ਟੈਕਨੋਲੋਜੀ ਬਾਰੇ ਕਹੀ ਜਾਂਦੀ ਰਹੀ ਹੈਗੀ ਹੈ।
ਬਿਲਕੁਲ।
Let me play a devil's advocate now. ਜਦੋਂ ਸ੍ਰੀ ਦਰਬਾਰ ਸਾਹਿਬ ਵਿੱਚ ਬਿਜਲੀ ਇੰਟਰੋਡਿਊਸ ਹੋਈ, ਆਬਜੈਕਸ਼ਨ ਉਹਦਾ ਵੀ ਹੋਇਆ ਸੀ, ਜੋ ਅਸੀਂ ਪੜ੍ਹਦੇ ਹਾਂ। ਤੇ ਲੇਕਿਨ ਬਿਜਲੀ ਨੇ ਕੁਝ ਤਰਮੀਮ ਨਹੀਂ ਕੀਤੀ ਬਾਣੀ ਦੇ ਵਿੱਚ।
ਬਿਲਕੁਲ ਬਿਲਕੁਲ
ਹਾਂਜੀ, ਹੋਰ ਵੀ ਟੈਕਨੋਲੋਜੀ ਆਂਦੀ ਗਈ। ਹੁਣ ਤੇ ਬਾਣੀ ਸਾਡੇ ਕੋਲ ਫੋਨਾਂ ਤੇ ਵੀ ਹੁੰਦੀ ਹੈ। ਤੇ ਉਸ ਵਿੱਚ ਵੀ ਬੜਾ ਇਹਤਿਆਤ ਵਰਤਿਆ ਗਿਆ ਹੈਗਾ। ਕਈ ਐਪਸ ਨੇ ਜਿਨ੍ਹਾਂ ਵਿੱਚ ਸਾਰੇ ਜਿਹੜੇ ਅੱਖਰ ਨੇ, ਉਹ ਬਾਕਾਇਦਾ ਉਸੇ ਤਰੀਕੇ ਨਾਲ ਉਹਨਾਂ ਦੇ ਉੱਤੇ ਉਹਨਾਂ ਦੀ ਸੈਂਕਟਿਟੀ ਜਿਹੜੀ ਹੈਗੀ ਬਰਕਰਾਰ ਹੈ।
ਗਲਤੀਆਂ ਵੀ
ਇੱਥੇ ਤੇ ਕੁਝ ਹੋਰ ਹੋ ਰਿਹਾ ਹੈ ਔਰ ਮੈਨੂੰ ਜੋ ਇਹ ਲੱਗ ਰਿਹਾ ਹੈ ਕਿ ਕੌਮ ਦੇ ਵਿੱਚ ਹਜੇ ਇਤਨੀ ਅਵੇਅਰਨੈਸ ਨਹੀਂ ਆ ਰਹੀ। ਉਹ ਇਹ ਸੋਚਦੇ ਪਏ ਨੇ ਜੀ ਇਹ ਤੇ ਟੈਕਨੋਲੋਜੀ ਹੈਗੀ ਏ ਕੌਮ ਦੇ ਵਿੱਚ, ਕਿਉਂਕਿ ਕੁਝ ਇੱਕ ਰਿਸਪੌਂਸਿਸ ਇਸ ਤਰ੍ਹਾਂ ਦੇ ਵੀ ਆਉਂਦੇ ਨੇ, ਟੈਕਨੋਲੋਜੀ ਹੈਗੀ ਏ, ਜਿਹੜੇ ਇਹ ਡਿਵੈਲਪਰਸ ਨੇ ਇਹਨਾਂ ਨੂੰ ਚਾਂਸ ਦਿਓ ਤਾਂ ਕਿ ਇਹ ਹੋਰ ਇੰਪਰੂਵ ਕਰ ਸਕਣ। ਉਹ ਇਸ ਨੂੰ ਇਹ ਸੋਚ ਰਹੇ ਨੇ ਕਿ ਇਸ ਵਿੱਚ ਬੜੀ ਕੋਈ ਮਹਾਰਤ ਹੈਗੀ ਹੈ ਕਿ ਅਸੀਂ ਇਹ ਟੈਕਨੋਲੋਜੀ ਅਡਾਪਟ ਕरें because it sounds fancy.
ਹਾਂਜੀ ਬਿਲਕੁਲ।
ਗੱਲ ਉਹ ਤੇ ਹੈ ਹੀ ਨਹੀਂ। ਤੇ ਇਹ ਗਾਰਡ ਰੇਲਸ ਕਿੱਥੋਂ ਆਣਗੇ? This is unlike ਬਿਜਲੀ ਬੀਇੰਗ ਇੰਟਰੋਡਿਊਸਡ ਇਨ ਸ੍ਰੀ ਦਰਬਾਰ ਸਾਹਿਬ। ਉਹ ਗੱਲ ਨਹੀਂ ਹੈਗੀ ਇੱਥੇ। ਇਸ ਨੂੰ ਹੋਰ ਕਿਸ ਤਰ੍ਹਾਂ ਅਵੇਅਰਨੈਸ ਦਿੱਤੀ ਜਾਵੇ ਤਾਂ ਜੋ ਇੱਕ ਕ੍ਰਿਟੀਕਲ ਐਨਾਲਿਸਿਸ ਜਿਹੜਾ ਸਾਡੀ ਕੌਮ ਵਿੱਚ ਹੁਣ ਮੈਂ ਵੀ ਕਈ ਵਾਰ ਦੇਖਦਾ ਕਿ ਬਹੁਤ ਘਟ ਗਿਆ ਹੈਗਾ, ਤੇ ਕ੍ਰਿਟੀਕਲੀ ਐਨਾਲਾਈਜ਼ ਕਰਨ ਕਿ ਇਹ ਹੋ ਕੀ ਰਿਹਾ ਹੈ, ਇਹ ਕਿਸ ਤਰ੍ਹਾਂ ਅਸੀਂ ਕਰ ਸਕਦੇ ਹਾਂ?
ਵੀਰ ਜੀ, ਅਸੀਂ ਤਾਂ ਇਨਫੈਕਟ SGPC ਨੂੰ ਵੀ ਕਿਹਾ ਕਿ ਅਸੀਂ ਇੱਕ ਕਮੇਟੀ ਬਿਠਾਈਏ which consists of technologists as well as people steeped in Sikhi.
ਤਾਂ ਕਿ ਟੈਕਨੋਲੋਜਿਸਟ ਕਿਉਂ? ਕਿਉਂਕਿ ਅਗਰ ਅਸੀਂ AI ਨੂੰ ਰੋਕਣਾ ਹੈ ਕਿ ਇਸ ਤਰ੍ਹਾਂ ਦੇ ਗਲਤ ਸ਼ਬਦ ਨਾ ਉਹ ਜਨਰੇਟ ਕਰੇ, ਸਾਨੂੰ ਲੌਬੀ ਕਰਨਾ ਪਏਗਾ to the companies that are making these AI models, right? So technologists understand how the technology works. ਪਰ ਨਾਲ ਦੇ ਨਾਲ ਸਾਨੂੰ ਉਹ ਗੁਰਸਿੱਖ ਵੀ ਚਾਹੀਦੇ ਨੇ ਨਾਲ, ਜਿਹੜੇ ਕਿ ਸਾਨੂੰ ਐਡਵਾਈਜ਼ ਕਰ ਸਕਣ ਕਿ ਗਾਰਡ ਰੇਲਸ ਕਿਹੜੇ ਹੋਣੇ ਚਾਹੀਦੇ, ਕਿਹੜੇ ਨਹੀਂ ਹੋਣੇ ਚਾਹੀਦੇ। There are positives and negatives to both of for all technologies, right? And similarly for AI also, there are positives and negatives, and we have to make sure that the positives are not removed while the negatives are only removed, because ਨਹੀਂ ਤਾਂ ਅਸੀਂ ਪਿਛੜ ਜਾਵਾਂਗੇ। We have to use AI, but in the right way.
Doctor ਸਾਹਿਬ, ਇੱਥੇ ਵੀ ਇੱਕ ਹੋਰ ਸਵਾਲ ਆਉਂਦਾ ਕਿ ਮੈਂ ਕਿਉਂਕਿ ਬਤੌਰ ਜਰਨਲਿਸਟ ਵੀ ਰਿਹਾ ਤੇ ਸਿਆਸਤ ਨੂੰ ਵੀ ਬੜੀ ਨਜ਼ਦੀਕੋਂ ਵੇਖਿਆ ਹੈ। ਉਸ ਵਿੱਚ ਹੁਣ ਜੋ ਮੈਨੂੰ ਦਿਖਦਾ ਹੈਗਾ ਹੈ, ਉਹ ਇਹ ਦਿਖਦਾ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਕਿ ਸਾਡੇ ਜਿਹੜੇ ਆਗੂ ਨੇ, ਖਾਸ ਕਰਕੇ ਧਾਰਮਿਕ ਆਗੂ ਨੇ ਭਾਵੇਂ ਹੁਣ ਤੇ ਬੜਾ ਇੱਕ ਫਰਕ ਹੀ ਨਹੀਂ ਰਿਹਾ ਹੈਗਾ ਕਿ ਕਿਹੜਾ ਧਾਰਮਿਕ ਹੈ ਤੇ ਕਿਹੜਾ ਸਿਆਸੀ ਹੈ, ਕੁਝ ਸਮਝ ਨਹੀਂ ਆਉਂਦੀ ਹੈਗੀ। ਉਹ ਰਿਐਕਟ ਕਰਦੇ ਨੇ ਤਾਂ ਹੀ ਰਿਐਕਟ ਕਰਦੇ ਨੇ ਅਗਰ ਉਸ ਵਿੱਚ ਕੋਈ ਸਿਆਸੀ ਕੋਈ ਮਸਾਲਾ ਹੋਵੇ। ਇੱਥੇ ਤੇ ਨਿਰੋਲ ਗੱਲ ਹੈਗੀ ਹੈ ਬਾਣੀ ਦੀ, ਨਿਰੋਲ ਗੱਲ ਹੈਗੀ ਹੈ ਸਪਿਰਚੁਅਲਿਟੀ ਦੀ। ਇਹ ਸਿੱਧਾ ਜਿਹੜਾ ਮੈਂ ਜਿਸ ਤਰ੍ਹਾਂ ਕਹਾਂਗਾ ਦੀਮਕ ਆਕਣ ਜੋ ਖਾਧਾ ਜਾ ਰਿਹਾ, ਉਹ ਬਾਣੀ ਹੀ ਖਾਧੀ ਜਾ ਰਹੀ ਹੈਗੀ ਹੈ। I'm sorry to say that, but ਇਹ ਹੋ ਰਿਹਾ, ਬਿਲਕੁਲ ਹੋ ਰਿਹਾ।
ਬਿਲਕੁਲ ਹੋ ਰਿਹਾ, ਬਿਲਕੁਲ ਹੋ ਰਿਹਾ।
ਬਿਲਕੁਲ ਸਾਹਮਣੇ ਆ ਰਿਹਾ, ਪਰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਲੇਕਿਨ ਅਸੀਂ ਆਪ ਹੀ ਯੂਨਾਈਟਿਡ ਸਿੱਖਸ ਵੱਲੋਂ ਵੀ ਚਿੱਠੀ ਲਿਖੀ ਜਥੇਦਾਰ ਸਾਹਿਬ ਨਾਲ, 2 ਦਿਨ ਹੋ ਗਏ ਨੇ। ਕਿਸੇ ਨੇ ਉਸ ਨੂੰ ਰੀਟਵੀਟ ਨਹੀਂ ਕੀਤਾ, ਉਸ ਟਵੀਟ ਦਾ ਜਵਾਬ ਵੀ ਨਹੀਂ ਦਿੱਤਾ। ਤੁਹਾਡਾ ਟਵਿੱਟਰ ਹੈਂਡਲ ਸਾਰੇ ਹੈਗੇ ਨੇ। ਤੇ ਇਸ ਸਿਚੁਏਸ਼ਨ ਦੇ ਵਿੱਚ ਫਿਰ ਸਾਡਾ ਵਲੀ ਵਾਰਸ ਹੁਣ ਕੌਣ ਹੈਗਾ? ਤੁਸੀਂ ਵੀ ਐਸਜੀਪੀਸੀ ਨਾਲ ਗੱਲ ਕੀਤੀ। ਕੀ ਰਿਜ਼ਲਟ ਨਿਕਲਿਆ ਉਸ ਦਾ?
ਵੇਖੋ ਜੀ, ਹਾਲੇ ਤਾਂ ਕੋਈ ਰਿਜ਼ਲਟ ਨਹੀਂ ਨਿਕਲਿਆ, ਪਰ ਉਮੀਦ ਇਹੀ ਹੈ ਕਿ ਅਸੀਂ ਤਾਂ ਉਹਨਾਂ ਨੂੰ ਕਰਦੇ ਰਵਾਂਗੇ ਪ੍ਰੋਡ, ਹੈ ਨਾ, ਕਿ ਕਰੋ। ਪਰ ਗੁਰੂ ਸਾਹਿਬ ਨੇ ਤਾਂ ਹਰੇਕ ਸਿੱਖ ਨੂੰ ਮੌਕਾ ਦਿੱਤਾ ਹੈ ਕਿ ਤੁਸੀਂ ਅੱਗੇ ਆ ਕੇ ਕੰਮ ਕਰੋ ਕੌਮ ਵਾਸਤੇ। ਸੋ ਸਾਨੂੰ ਪਿੱਛੇ, ਇਹਨਾਂ ਦੇ ਪਿੱਛੇ ਹੀ ਨਹੀਂ ਲੱਗਣਾ। ਸਾਨੂੰ ਤਾਂ ਕਰਨਾ ਚਾਹੀਦਾ ਹੈ ਕਿ ਇੱਕ ਪ੍ਰੋਫੈਸ਼ਨਲ ਬਾਡੀ ਬਣਾਈਏ ਜਿਹੜਾ ਇਸ ਕੰਮ ਨੂੰ ਕਰੇ। ਅਸੀਂ ਸਾਰੇ ਅਗਰ ਇਕੱਠੇ ਹੋ ਕੇ ਇਹ ਕੰਮ ਕਰਾਂਗੇ ਤੇ ਇਹ ਪ੍ਰੋਬਲਮ ਸੋਲਵ ਕਰ ਸਕਦੇ ਹਾਂ, ਅਸੀਂ ਲੌਬੀ ਕਰ ਸਕਦੇ ਹਾਂ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਇਹ ਪੋਲਿਟਿਕਸ ਦਾ ਕੰਮ ਹੈ ਹੀ ਨਹੀਂ, ਇਹ ਤਾਂ
ਉਹ ਤੇ ਕਹਿਣਗੇ ਜੀ ਇਹ ਸੈਮੀਨਾਰ ਬॉयਜ਼ ਨੇ, ਇਹਨਾਂ ਨਾਲ ਗੱਲ ਨਹੀਂ ਕਰਨੀ ਅਸੀਂ।
ਬਿਲਕੁਲ ਬਿਲਕੁਲ। ਸੋ ਮੇਰੇ ਹਿਸਾਬ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਬਣੇ ਸੀ ਗੁਰਦੁਆਰਾ ਦੀ ਰੱਖਿਆ ਕਰਨ ਵਾਸਤੇ, ਉਹਨਾਂ ਦੀ ਦੇਖ ਰੇਖ ਵਾਸਤੇ। ਸਾਡੇ ਕੋਲ ਕੋਈ ਬਾਡੀ ਨਹੀਂ ਹੈ ਜਿਹੜੀ ਕਿ ਸਾਡੇ ਕੌਮ ਵਾਸਤੇ, ਉਸ ਨੂੰ ਅੱਗੇ ਵਧਾਉਣ ਵਾਸਤੇ ਕੰਮ ਕਰਨ ਵਾਸਤੇ ਅੱਗੇ ਆ ਰਿਹਾ। ਯੂਨਾਈਟਿਡ ਸਿੱਖਸ ਬਹੁਤ ਵਧੀਆ ਕੰਮ ਕਰ ਰਿਹਾ ਹੈ। ਅਲੱਗ-ਅਲੱਗ ਆਰਗੇਨਾਈਜੇਸ਼ਨਸ ਹੈਗੇ ਨੇ ਜਿਹੜੇ ਨੈਰੋ ਕੰਮ ਕਰ ਰਹੇ ਨੇ। ਸਾਨੂੰ ਕੀ ਕਰਨਾ ਹੈ ਕਿ ਸਾਂਝ ਦੀ ਜ਼ਰੂਰਤ ਹੈ ਸਾਨੂੰ।
ਸਾਂਝ ਦੀ ਜ਼ਰੂਰਤ ਹੈ।
ਕਿ ਅਸੀਂ ਇਕੱਠੇ ਹੋ ਕੇ, ਸਾਡੇ ਸਿੱਖ ਭਰਾ ਹੈਗੇ ਨੇ ਯੂਐਸ ਵਿੱਚ ਜਿਹੜੇ ਇਹਨਾਂ AI ਕੰਪਨੀਆਂ ਵਿੱਚ ਕੰਮ ਕਰ ਰਹੇ ਨੇ, ਉਹਨਾਂ ਦੇ ਨਾਲ ਅਸੀਂ ਰਲ ਕੇ ਇਹ ਕੰਮ ਕਰੀਏ, ਇੰਡੀਪੈਂਡੈਂਟਲੀ ਕਰ ਲਈਏ। ਸਾਨੂੰ ਸਾਡਾ ਜਿਹੜਾ ਸਿੱਖੀ ਦੇ ਜਿਹੜੇ ਮੇਨ ਬਾਡੀ ਹੈਗੀ, ਉਹ ਅਕਾਲ ਤਖਤ ਹੈ। ਅਕਾਲ ਤਖਤ ਸਾਹਿਬ ਨੂੰ ਮੰਨ ਕੇ ਅਸੀਂ ਇਹ ਕੰਮ ਕਰੀਏ।
ਅਸੀਂ ਤੇ ਦੋ ਚਿੱਠੀ ਲਿਖ ਚੁੱਕੇ ਹਾਂ ਨਾ, ਤੁਹਾਨੂੰ ਦੱਸ ਦਿੰਦਾ, ਵੇਟ ਕਰ ਰਹੇ ਹਾਂ ਕਿ ਸ਼ਾਇਦ ਉੱਤੇ ਕੋਈ ਸੁਣਵਾਈ ਹੋ ਜਾਏ।
ਵੀਰ ਜੀ, ਵੇਟ ਨਾ ਕਰੀਏ। ਮੇਰੇ ਹਿਸਾਬ ਨਾਲ ਅਸੀਂ ਖੁਦ ਇਸ ਨੂੰ ਚੁੱਕ ਕੇ ਇਸ ਮੁੱਦੇ ਨੂੰ ਕੰਮ ਕਰੀਏ ਤੇ ਕਲੈਕਟਿਵਲੀ ਕੰਮ ਕਰੀਏ, ਇਸ ਨੂੰ ਅਸੀਂ ਸੋਲਵ ਕਰ ਸਕਦੇ ਹਾਂ।
ਬਤੌਰ ਸਿੱਖ ਔਰ ਬਤੌਰ AI expert ਕੀ ਸੰਦੇਸ਼ ਦੇਣਾ ਚਾਹੋਗੇ ਇਸ ਦੇ ਇਲਾਵਾ?
ਮੇਰੇ ਹਿਸਾਬ ਨਾਲ AI ਇੱਕ ਸਾਡੇ ਵਾਸਤੇ ਮੌਕਾ ਵੀ ਹੈਗਾ ਤੇ ਉਹਦੇ ਨਾਲ ਕਈ ਨੁਕਸਾਨ ਵੀ ਹੈਗੇ ਨੇ। ਮੌਕਾ ਇਸ ਵਾਸਤੇ ਹੈਗਾ ਕਿ ਅਸੀਂ ਗੁਰੂ ਸਾਹਿਬ ਦਾ ਜਿਹੜਾ ਮੈਸੇਜ ਹੈਗਾ ਨਾ, ਉਸ ਦਾ ਪ੍ਰਚਾਰ ਨਹੀਂ ਕਰ ਸਕੇ ਤੇ ਉਸ ਪ੍ਰਚਾਰ ਵਿੱਚ AI ਸਾਡੇ ਨਾਲ ਕਾਫੀ ਵੈਲਿਊਬਲ ਐਸੈਟ ਹੋ ਸਕਦਾ, ਪਰ ਸਹੀ ਪ੍ਰਚਾਰ ਕਰਨ ਵਾਸਤੇ। ਇਸ ਦੇ ਵਾਸਤੇ ਸਾਨੂੰ ਐਕਚੁਅਲ ਐਡੀਟਰਸ਼ਿਪ ਦੀ ਜ਼ਰੂਰਤ ਹੈਗੀ ਹੈ ਤੇ ਹਾਂਜੀ, ਸੇਫਗਾਰਡਸ ਚਾਹੀਦੇ ਨੇ।
ਐਡੀਟੋਰੀਅਲ ਸੇਫਗਾਰਡਸ ਚਾਹੀਦੇ।
ਉਹ ਸੇਫਗਾਰਡਸ ਨੂੰ ਯੂਜ਼ ਕਰਕੇ ਇਹ ਸਾਡੇ ਵਾਸਤੇ ਇੱਕ ਬਹੁਤ ਹੀ ਵੱਡਾ ਮੌਕਾ ਹੈ ਕਿ ਅਸੀਂ ਜਿਹੜੀ ਕੀਮਤੀ ਵਿਰਸੇ ਨੂੰ ਅਸੀਂ ਬਾਕੀਆਂ ਤੱਕ ਪਹੁੰਚਾ ਸਕੀਏ। ਸੋ AI ਨੂੰ ਅਸੀਂ ਇੱਕ ਟੂਲ ਵੇਖੀਏ ਜਿਹੜਾ ਸਾਡੇ ਵਾਸਤੇ ਬਹੁਤ ਵੈਲਿਊਬਲ ਹੋ ਸਕਦਾ ਹੈ, ਪਰ ਹਾਂ, ਉਹਦੇ ਵਿੱਚ ਖਾਮੀਆਂ ਵੀ ਹੈਗੀਆਂ ਨੇ, ਜਿਸ ਤਰ੍ਹਾਂ ਹਰੇਕ ਟੈਕਨੋਲੋਜੀ ਵਿੱਚ ਹੁੰਦਾ ਹੈ। ਨਿਊਕਲੀਅਰ ਬੰਬ ਵੀ ਬਣ ਸਕਦਾ ਹੈ ਤੇ ਇਲੈਕਟ੍ਰਿਸਿਟੀ ਵੀ ਜਨਰੇਟ ਕਰ ਸਕਦੀ ਹੈ। ਉਸ ਦਾ ਸਹੀ ਇਸਤੇਮਾਲ ਕਰਨ ਵਾਸਤੇ ਸਾਡੇ ਕੋਲ ਇੱਕ ਬਾਡੀ ਹੋਣੀ ਚਾਹੀਦੀ ਹੈ ਜਿਹੜੇ ਗਲਤ ਕੰਮਾਂ ਨੂੰ ਰੋਕੇ ਤੇ ਸਹੀ ਕੰਮ ਕਰੇ।
ਇੱਕ ਫਿਰ ਹੋਰ ਸਪਲੀਮੈਂਟਰੀ ਮੇਰਾ ਕੁਐਸਚਨ ਹੈਗਾ, because ਅੱਜ ਦੁਨੀਆ ਜਾ ਰਹੀ ਹੈ ਡਿਸਰਪਸ਼ਨ ਵੱਲ।
ਹਾਂਜੀ।
ਪੂਰਾ ਵਰਲਡ ਆਰਡਰ ਜਿਹੜਾ ਹੈਗਾ ਉਹ ਇੱਕ ਡਿਸਰਪਟਿਵ ਮਾਡਲ ਅਖਤਿਆਰ ਕਰ ਚੁੱਕਿਆ ਹੈਗਾ। ਅਸੀਂ ਅਲੱਗ-ਅਲੱਗ ਮੁਲਕਾਂ ਵਿੱਚ ਵੀ ਵੇਖ ਰਹੇ ਹਾਂ।
ਹਾਂਜੀ।
ਮੈਨੂੰ ਇਹ ਸਮਝ ਹਜੇ ਤੱਕ ਨਹੀਂ ਆਈ ਕਿ ਕਿਉਂ ਕੋਈ ਜੀਪੀਟਾਈਜ਼ ਕਰੇਗਾ ਬਾਣੀ ਨੂੰ ਜੋ ਹੋਈ ਹੈ, ਔਰ ਉਹਦੇ ਨਾਲ ਸਿੱਖ ਲਫ਼ਜ਼ ਯੂਜ਼ ਕਰੇਗਾ, ਖਾਲਸਾ ਲਫ਼ਜ਼ ਯੂਜ਼ ਕਰੇਗਾ, because ਇਹ ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ, AI ਤੇ ਕੁਝ ਵੀ ਜਨਰੇਟ ਕਰ ਸਕਦਾ ਹੈ।
ਬਿਲਕੁਲ, ਬਿਲਕੁਲ।
ਤੇ ਇਸ ਵਿੱਚ ਤੁਹਾਨੂੰ, do you smell a rat here?
<laughs> Very possible, right? ਹਾਲੇ ਮੈਂ ਕੋਈ ਐਵੀਡੈਂਸ ਨਹੀਂ ਵੇਖਿਆ to suggest that, but ਕਈ ਇਸ ਤਰ੍ਹਾਂ ਦੇ ਲੋਕ ਹੈਗੇ ਨੇ ਜਿਹੜਾ ਟੈਕਨੋਲੋਜੀ ਦਾ ਜਾਂ ਕੋਈ ਵੀ ਨਵੀਂ ਚੀਜ਼ ਦਾ ਨਾ, ਨਏ ਵੇਵ ਦਾ ਫਾਇਦਾ ਉਠਾ ਕੇ ਆਪਣੀ ਇਮੇਜ ਨੂੰ ਵੱਡਾ ਕਰਨਾ ਹਾਂਜੀ, so jumping onto the bandwagon is what I see this as for now, ਕਿ ਹਾਂਜੀ ਠੀਕ ਹੈ, ਉਹ ਗੀਤਾ gpt ਵੀ ਹੋ ਗਈ ਤੇ ਮੈਂ ਚਲੋ ਸਿੱਖ gpt ਕੋਈ ਨਹੀਂ ਹੈ ਤੇ ਮੈਂ ਬਣਾ ਲੈਂਦਾ ਤੇ ਉਹਦੇ ਨਾਲ ਮੈਂ ਆਪਣਾ ਨਾਮ ਨਾਂ ਰੋਸ਼ਨ ਕਰਦਾ।
Evidence ਨਹੀਂ। ਆਪ ਵੈਲੀਡੇਸ਼ਨ ਲੱਭ ਰਹੇ ਹੁੰਦੇ।
I think it is more of that. I hope it is more than that, not more than that, right? I think there are forces that will try and do whatever they can. But to me, the biggest problem is we do not have a body that is working consistently towards solving this problem. And we have to have that. We need to have a body that is consistently working, whether that is sponsored by our leaders or not, it doesn't matter.
To have
We need to get together and we need to work towards it. Personally, I think that is the only solution.
AI will continue shaping how language is written, shared and trusted. ਪਰ ਸ਼ਬਦ ਨਾਲ, ਗੁਰਬਾਣੀ ਨਾਲ ਇੱਕ ਗੰਭੀਰ ਜ਼ਿੰਮੇਵਾਰੀ ਵੀ ਜੁੜਦੀ ਹੈ। This moment calls for attention, literacy and firm choices. Researchers, educators, institutions and the community must decide how sacred language is recognized, referenced and protected in the age of generative systems. This conversation is an invitation. ਸੁਣਨ ਲਈ ਨਹੀਂ, ਸਵਾਲ ਪੁੱਛਣ ਲਈ, ਸਹੂਲਤ ਲਈ ਨਹੀਂ, ਸਮਝ ਲਈ। Dr. Sarabjot Singh, thank you for joining us.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।